ਪੰਜਾਬ ਦੇ ਲੋਕਾਂ ਨੇ ਬਾਰ-ਬਾਰ ਕੰਧ ਤੇ ਲਿਖ ਕੇ ਸਮੁੱਚੀ ਲੀਡਰਸ਼ਿਪ ਦੇ ਖਿਲਾਫ ਆਪਣਾ ਆਪਣੀ ਜ਼ਰਮਤ ਜਿਹੜੀ ਹੈ ਉਹ ਦਿੱਤੀ ਹੈ ਕਿ ਇਹ ਲੀਡਰਸ਼ਿਪ ਜਿਹੜੀ ਹੈ ਉਹਨੂੰ ਲੋਕ ਬਦਲਣਾ ਚਾਹੁੰਦੇ ਨੇ।
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੋਰ ਕਮੇਟੀ ਸੀ ਉਹ ਭੰਗ ਕਰ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਦੀ।
ਮੈਂ ਸਮਝਦਾ ਕਿ ਕੋਰ ਕਮੇਟੀ ਭੰਗ ਕਰਕੇ ਇੱਕ ਬੱਜਰ ਗਲਤੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੀਤੀ ਹੈ।
ਵੀ ਜਿਹੜੀਆਂ ਕਿਤੇ ਨਾ ਕਿਤੇ ਤੁਹਾਡੇ ਕੋਲ ਪਾਵਰਾਂ ਸੀ, ਤੁਸੀਂ ਗੱਲਬਾਤ ਰੱਖ ਸਕਦੇ ਸੀ, ਉਹ ਤਾਂ ਪਾਵਰਾਂ ਫਿਰ ਖੋਹ ਲਈਆਂ ਜਦੋਂ ਕੋਰ ਕਮੇਟੀ ਉਹ ਭੰਗ ਕਰਤੀ। ਹੁਣ ਤੁਸੀਂ ਕਿੱਥੇ ਆਵਾਜ਼ ਰੱਖ, ਬਿਲਕੁਲ ਅਲੱਗ ਹੀ ਕਰਤਾ ਤੁਹਾਨੂੰ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ।
ਪਿਛਲੇ ਦਿਨੀ ਕੀ ਹੋਇਆ? ਯੂਥ ਅਕਾਲੀ ਦਲ, ਐਸਓਆਈ, ਇਸਤਰੀ Akali Dal, working committee, core committee, S C wing, B C wing, ਉਹਨਾਂ ਦੀਆਂ ਮੀਟਿੰਗਾਂ ਸੱਦ ਕੇ, ਸੌ ਸੌ ਬੰਦਾ ਸੱਦ ਕੇ, ਬਾਰ-ਬਾਰ ਹੱਥ ਖੜ੍ਹੇ ਕਰਾ ਕੇ ਇਹ ਕਹਿਤਾ ਕਿ ਜੀ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ 'ਚ ਭਰੋਸਾ ਹੈ। ਹੁਣ ਇਸ ਕਰਕੇ ਨਵੀਂ ਜੇ ਕੋਰ ਕਮੇਟੀ ਬਣਦੀ ਹੈ, ਉਹਨਾਂ ਲੋਕਾਂ ਦੀ ਕੋਰ ਕਮੇਟੀ ਬਣਨੀ ਹੈ ਨਾ ਜਿਨ੍ਹਾਂ ਨੇ ਕੋਈ ਰਾਏ ਤਾਂ ਦੇਣੀ ਨਹੀਂ। ਉਹਨਾਂ ਨੇ ਤਾਂ ਇੱਕੋ ਗੱਲ ਕਹਿਣੀ ਹੈ ਕਿ ਜੀ ਅਸੀਂ ਪ੍ਰਧਾਨ ਜੀ ਦੇ ਨਾਲ। ਜਦੋਂ ਲੋਕਾਂ 'ਚ ਗੱਲ ਕਰਦੇ ਹੋ, ਉਹ ਕਹਿੰਦੇ ਜੀ ਜਿੰਨਾ ਮਰਜ਼ੀ ਕੁਛ ਕਰ ਲਓ, ਭਾਵੇਂ ਕੋਰ ਕਮੇਟੀਆਂ ਬਦਲ ਲਓ, ਵਰਕਿੰਗ ਕਮੇਟੀਆਂ ਬਦਲ ਲਓ, ਤੁਸੀਂ ਜੋ ਮਰਜ਼ੀ ਕਰੀ ਚੱਲੋ, ਤੁਹਾਡੇ ਉੱਤੇ ਭਰੋਸਾ ਹੈ। ਜੇ ਸਿਰਫ ਇੱਕ ਜਿੱਦ ਰੱਖੀਏ ਕਿ ਵੀ ਪਾਰਟੀ ਗਿਰੇ ਢੱਠੇ ਖੂਹ 'ਚ, ਕੇਵਲ ਅਸੀਂ ਪ੍ਰਧਾਨਗੀ ਦੀ ਲੜਾਈ ਲੜ ਰਹੇ ਹਾਂ, ਉਹ ਤਾਂ ਚਲੋ ਮੈਂ ਮੰਨ ਸਕਦਾ ਜੇ ਇਹ ਸੋਚ ਹੈ। ਜੇ ਸਾਡੀ ਸੋਚ ਹੈ ਪ- ਪੰਜਾਬ ਦੀ ਅਗਵਾਈ ਕਰਨ ਦੀ, ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦੀ, ਜਾਂ ਦਿੱਲੀ ਦੀ ਸਰਕਾਰ ਨਾਲ ਲੜਾਈ ਲੜਨ ਦੀ, ਆਪਣੇ ਹੱਕਾਂ ਲਈ ਅਸੀਂ ਸੰਘਰਸ਼ ਕਰੀਏ, ਲੋਕਾਂ ਨੂੰ ਸਾਡੇ ਤੇ ਭਰੋਸਾ ਹੋਵੇ ਤੇ ਫਿਰ ਅਸੀਂ ਦੁਬਾਰਾ ਸਰਕਾਰ ਬਣਾਉਣ ਜੋਗੇ ਹੋ ਜਾਈਏ। ਇਸ ਕਰਕੇ ਹੁਣ ਕੋਰ ਕਮੇਟੀਆਂ, ਵਰਕਿੰਗ ਕਮੇਟੀਆਂ, ਔਰ ਜਿੰਨੇ ਵੀ ਸਾਡੇ ਧੜੇ ਨੇ, ਜਿੰਨੀਆਂ ਵਿੰਗ ਨੇਗੇ, ਇਹ ਸਾਰੇ ਵਿੰਗਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕਰਤਾ।
ਬਾਬੂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੇਸ਼ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਬੰਦ ਲਿਫਾਫੇ 'ਚ ਆਪਣਾ ਸਪਸ਼ਟੀਕਰਨ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੌਂਪਿਆ।
ਕਿ ਜਦੋਂ ਕੋਈ ਮੁੱਖ ਮੰਤਰੀ ਵਾਲੀ ਗੱਲ ਹੈ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਮੰਨ ਜਾਣ, ਸਾਨੂੰ ਕੀ ਕਹਿੰਦੇ ਨੇ, ਸਾਡੇ ਲੀਡਰ ਨੇ, ਅਸੀਂ ਹੁਣ ਇੰਨਾ ਚਿਰ ਸਾਰੀ ਜ਼ਿੰਦਗੀ ਲਾਈ ਹੈ। ਪਰ ਜੇ ਲੋਕ ਤੁਹਾਨੂੰ ਰਿਜੈਕਟ ਕਰਦੇ ਨੇ ਫਿਰ ਤੁਹਾਨੂੰ ਜਿਹੜਾ ਹੈ ਇਹ ਬਿਲਕੁਲ ਵੀ ਜਿੱਦ ਨਹੀਂ ਕਰਨੀ ਚਾਹੀਦੀ, ਬਿਲਕੁਲ ਆਪਾਂ ਨੂੰ ਹਉਮੈ 'ਚ ਨਹੀਂ ਰਹਿਣਾ ਚਾਹੀਦਾ। ਜੇ ਲੋਕਾਂ ਨੇ ਸਾਨੂੰ ਵਾਰ-ਵਾਰ ਕਹਿਤਾ ਕਿ ਜੀ ਤੁਸੀਂ ਇੱਕ ਵਾਰੀ ਪਿੱਛੇ ਹਟੋ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਸੋ ਤਾਜ਼ਾ ਅਪਡੇਟ ਦਿੰਦੇ ਹਾਂ, ਪੇਸ਼ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਪਸ਼ਟੀਕਰਨ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਬੰਦ ਲਿਫਾਫੇ ਦੇ ਵਿੱਚ ਸੌਂਪਿਆ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੋਰ ਕਮੇਟੀ ਸੀ ਉਹ ਭੰਗ ਕਰ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਦੀ। ਉਸ ਕੋਰ ਕਮੇਟੀ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਮੇਤ ਵੱਡੀ ਗਿਣਤੀ 'ਚ ਕੋਰ ਕਮੇਟੀ ਦੇ ਮੈਂਬਰ ਸਨ। ਬਾਬੂ ਪ੍ਰਕਾਸ਼ ਚੰਦ ਗਰਗ ਸਾਬਕਾ ਪਾਰਲੀਮਾਨੀ ਸਕੱਤਰ ਨੇ, ਉਹ ਵੀ ਮੈਂਬਰ ਸਨ ਕੋਰ ਕਮੇਟੀ ਦੇ। ਸੋ ਉਹ ਕੋਰ ਕਮੇਟੀ ਭੰਗ ਕਰ ਦਿੱਤੀ ਆ, ਜਾਣੀ ਕਿ ਜਿਹੜਾ ਦੂਜਾ ਧੜਾ, ਜਿਹੜਾ ਵਿਰੋਧੀ ਧੜਾ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਦੋ ਧੜੇ ਬਣੇ ਨੇ, ਇੱਕ ਸੁਖਬੀਰ ਬਾਦਲ ਧੜਾ, ਇੱਕ ਦੂਜਾ ਧੜਾ, ਦੂਜੇ ਧੜੇ ਨੂੰ ਵੱਡਾ ਝਟਕਾ ਦਿੱਤਾ। ਸੋ ਸਾਡੇ ਨਾਲ ਕੋਰ ਕਮੇਟੀ ਦੇ ਸਾਬਕਾ ਮੈਂਬਰ ਕਹਾਂਗੇ ਹੁਣ, ਕਿਉਂਕਿ ਉਹ ਕਮੇਟੀ ਭੰਗ ਕਰਤੀ, ਬਾਬੂ ਪ੍ਰਕਾਸ਼ ਚੰਦ ਗਰਗ ਮੌਜੂਦ ਨੇ, ਕਿਉਂਕਿ ਕੋਰ ਕਮੇਟੀ ਦੇ ਕੁਝ ਸਮਾਂ ਪਹਿਲਾਂ ਹੀ ਮੈਂਬਰ ਬਣਾਏ ਸੀ। ਹਾਲਾਂਕਿ ਪਹਿਲਾਂ ਵੀ ਮੈਂਬਰ ਰਹਿ ਚੁੱਕੇ ਨੇ, ਪਰ ਜਦੋਂ ਪਰਮਿੰਦਰ ਸਿੰਘ ਢੀਂਡਸਾ ਢੀਂਡਸਾ ਤੇ ਬਾਦਲ ਪਰਿਵਾਰ ਇਕੱਠੇ ਹੋਏ ਤਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਕੋਰ ਕਮੇਟੀ ਮੈਂਬਰ ਬਣਾਇਆ ਗਿਆ, ਬਾਬੂ ਪ੍ਰਕਾਸ਼ ਚੰਦ ਗਰਗ ਨੂੰ ਕੋਰ ਕਮੇਟੀ ਮੈਂਬਰ ਬਣਾਇਆ ਗਿਆ। ਸਾਡੇ ਨਾਲ ਮੌਜੂਦ ਨੇ ਗਰਗ ਸਾਹਿਬ, ਕਿਵੇਂ ਦੇਖਦੇ ਹੋ ਕੋਰ ਕਮੇਟੀ ਮੈਂਬਰ ਤੋਂ ਮਤਲਬ ਕਿਤੇ ਨਾ ਕਿਤੇ ਉਹ ਖੁੱਸ ਗਈ ਮੈਂਬਰੀ ਜੋ ਭੰਗ ਕਰਤੀ, ਕਿਵੇਂ ਦੇਖਦੇ ਹੋ?
ਧੰਨਵਾਦ ਜੀ ਸੈਂਟਰਲ ਟੀਵੀ ਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਨੂੰ ਭੰਗ ਕਰਨਾ ਇੱਕ ਰਾਜਸੀ ਅਗਿਆਨਤਾ ਹੈਗੀ, ਕਿਉਂਕਿ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਜਦੋਂ ਪਾਰਟੀ ਜਿਹੜੀ ਹੈ ਧਰਾਤਲ 'ਤੇ ਚਲੀ ਗਈ, ਲੋਕਾਂ ਨੇ ਸਾਨੂੰ ਬਾਰ-ਬਾਰ ਰਿਜੈਕਟ ਕਰਤਾ ਔਰ ਪਾਰਟੀ ਦੇ ਅੰਦਰ ਲੀਡਰਸ਼ਿਪ ਨੂੰ ਬਦਲਣ ਦੀ ਜਿਹੜੀ ਹੈ ਉਹ ਬੜੇ ਜ਼ੋਰ ਦੇ ਨਾਲ ਕਸ਼ਮਕਸ਼ ਚੱਲ ਰਹੀ ਹੈ। ਚਾਹੀਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਸੀਗਾ ਕਿ ਉਹ ਪਾਰਟੀ ਦੇ ਵਡੇਰੇ ਹਿੱਤਾਂ ਲਈ ਸਮੁੱਚੇ ਪਾਰਟੀ ਦੇ ਢਾਂਚੇ ਨੂੰ ਭੰਗ ਕਰਦੇ ਔਰ ਅਸਤੀਫਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਜਾਂਦੇ ਨਿਮਾਣੇ ਸਿੱਖ ਦੀ ਜਗ੍ਹਾ ਤਰ੍ਹਾਂ, ਕਿਉਂਕਿ ਜੋ ਗਲਤੀਆਂ ਪਿਛਲੇ ਸਮੇਂ 'ਚ ਹੋਈਆਂ ਨੇ ਲੋਕ ਉਦੋਂ ਹੀ ਮਾਫ ਕਰ ਸਕਦੇ ਨੇ ਜਦੋਂ ਸਾਡੇ ਵਿੱਚ ਨਿਮਰਤਾ ਔਰ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇ। ਮੈਂ ਸਮਝਦਾ ਕਿ ਕੋਰ ਕਮੇਟੀ ਭੰਗ ਕਰਕੇ ਇੱਕ ਬੱਜਰ ਗਲਤੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੀਤੀ ਹੈ। ਪੰਜਾਬ ਦੇ ਲੋਕਾਂ ਨੇ ਬਾਰ-ਬਾਰ ਕੰਧ ਤੇ ਲਿਖ ਕੇ ਸਮੁੱਚੀ ਲੀਡਰਸ਼ਿਪ ਦੇ ਖਿਲਾਫ ਆਪਣਾ ਆਪਣੀ ਜ਼ਰਮਤ ਜਿਹੜੀ ਹੈ ਉਹ ਦਿੱਤੀ ਹੈ ਕਿ ਇਹ ਲੀਡਰਸ਼ਿਪ ਜਿਹੜੀ ਹੈ ਉਹਨੂੰ ਲੋਕ ਬਦਲਣਾ ਚਾਹੁੰਦੇ ਨੇ।
ਲੇਕਿਨ ਬੜੀ ਹੈਰਾਨਗੀ ਦੀ ਗੱਲ ਹੈ ਕਿ ਉਹਦੇ ਜਿਹੜੇ ਆਲੇ ਦੁਆਲੇ ਸਾਥੀ ਨੇ, ਜਿਹੜੇ ਚਾਪਲੂਸ ਨੇ, ਕੇਵਲ ਤੇ ਕੇਵਲ ਆਪਣੇ ਨਿੱਜੀ ਹਿੱਤਾਂ ਦਾ ਉਹਨਾਂ ਨੂੰ ਧਿਆਨ ਹੈ, ਉਹਨਾਂ ਨੂੰ ਕੰਧ ਤੇ ਲਿਖਿਆ ਪੜ੍ਹਨ ਦੀ ਬਜਾਏ ਤੇ ਪੰਜਾਬ ਦੇ ਲੋਕਾਂ ਦੇ ਨਾਲ ਮੱਥਾ ਲਾ ਰਹੇ ਨੇ। ਜੇ ਤੁਸੀਂ ਸੰਗਤਾਂ ਦੇ ਨਾਲ ਮੱਥਾ ਲਾਓਗੇ ਤਾਂ ਉਹਦਾ ਅੰਜਾਮ ਕਿਸ ਤਰ੍ਹਾਂ ਦਾ ਹੋਣਾ? ਅੱਜ ਕੋਰ ਕਮੇਟੀ ਨੂੰ ਭੰਗ ਕਰਕੇ ਇੱਕ ਨਵੀਂ ਜਿਹੜੀ ਮੈਂ ਸਮਝਦਾ ਪਾਰਟੀ ਦੇ ਹਿੱਤਾਂ ਦੇ ਖਿਲਾਫ ਫੈਸਲਾ ਹੋਇਆ। ਔਰ ਦੂਜੀ ਜਿਹੜੀ ਸੰਵਿਧਾਨਕ ਤੌਰ ਤੇ ਕੋਰ ਕਮੇਟੀ ਪਾਰਟੀ ਦੇ ਸੰਵਿਧਾਨ ਵਿੱਚ ਹੈ ਨਹੀਂ। ਪਾਰਟੀ ਦੇ ਸੰਵਿਧਾਨ ਮੁਤਾਬਕ ਕੇਵਲ ਵਰਕਿੰਗ ਕਮੇਟੀ ਹੁੰਦੀ ਹੈ। ਸਿਰਫ ਪਾਰਟੀ ਦੇ ਫੈਸਲਿਆਂ ਦੇ ਵਿੱਚ ਰਾਏ ਮਸ਼ਵਰਾ ਕਰਨ ਲਈ ਇਹ ਜਿਹੜੀ ਕੋਰ ਕਮੇਟੀ ਹੈ, ਕੁਝ ਸਿਲੈਕਟਡ ਲੀਡਰਾਂ ਨੂੰ, ਆਗੂਆਂ ਨੂੰ ਕੋਰ ਕਮੇਟੀ 'ਚ ਸ਼ਾਮਲ ਕੀਤਾ ਜਾਂਦਾ ਤਾਂ ਕਿ ਇਹ ਜਿਹੜੀ ਕੋਰ ਕਮੇਟੀ ਹੈ ਇਹਦੀ ਗਿਣਤੀ ਥੋੜ੍ਹੀ ਹੁੰਦੀ ਹੈ, ਤਾਂ ਕਿ ਹਰ ਜਿਹੜਾ ਪਾਰਟੀ ਦਾ ਮੁੱਦਾ ਹੈਗਾ ਪਾਰਟੀ ਪਲੇਟਫਾਰਮ 'ਤੇ ਵਧੀਆ ਢੰਗ ਦੇ ਨਾਲ ਡਿਸਕਸ ਹੋ ਜੇ, ਉਹਦੇ ਲਈ ਕੋਈ ਸਾਂਝੀ ਰਾਏ ਬਣ ਜੇ। ਉਹ ਤੋਂ ਬਾਅਦ ਇਹ ਵਰਕਿੰਗ ਕਮੇਟੀ ਤੋਂ ਪ੍ਰਵਾਨਗੀ ਜਿਹੜੀ ਹੈ ਪਾਰਟੀ ਲੈ ਲੈਂਦੀ ਹੈ।
ਬਿਲਕੁਲ, ਪਰ ਬਾਬੂ ਜੀ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਆ ਵੀ ਜਿਹੜੀਆਂ ਕਿਤੇ ਨਾ ਕਿਤੇ ਤੁਹਾਡੇ ਕੋਲ ਪਾਵਰਾਂ ਸੀ, ਤੁਸੀਂ ਗੱਲਬਾਤ ਰੱਖ ਸਕਦੇ ਸੀ, ਉਹ ਤਾਂ ਪਾਵਰਾਂ ਫਿਰ ਖੋਹ ਲਈਆਂ ਜਦੋਂ ਕੋਰ ਕਮੇਟੀ ਉਹ ਭੰਗ ਕਰਤੀ। ਹੁਣ ਤੁਸੀਂ ਕਿੱਥੇ ਆਵਾਜ਼ ਰੱਖ, ਬਿਲਕੁਲ ਅਲੱਗ ਹੀ ਕਰਤਾ ਤੁਹਾਨੂੰ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ।
ਸਭ ਤੋਂ ਵੱਡੀ ਤਾਕਤ ਲੋਕਾਂ ਦੀ ਹੈ। ਜੇ ਲੋਕ ਤੁਹਾਨੂੰ ਪ੍ਰਵਾਨ ਕਰਦੇ ਨੇ ਤਾਂ ਤੁਹਾਡੇ ਅਹੁਦੇ, ਤਾਂ ਤੁਹਾਡੀ ਜਿਹੜੀ ਗੱਲ ਹੈ ਉਹ ਸੁਣਵਾਈ ਹੋਣੀ ਹੈ। ਜੋ ਲੋਕਾਂ ਨੇ ਤੁਹਾਨੂੰ ਰੱਦ ਕਰਤਾ, ਹੁਣ ਤੁਸੀਂ ਦੱਸੋ ਕਿ ਨਵੀਂ ਕੋਰ ਕਮੇਟੀ ਬਣ ਜੂ, ਵਰਕਿੰਗ ਕਮੇਟੀ ਬਣ ਜੂ, ਅਹੁਦੇਦਾਰ ਹੈ, ਤਾਂ ਜਦੋਂ ਹੁਣ ਇਹਨਾਂ ਦੀ ਬਣਤਰ ਆਪਾਂ ਆਪਣੇ ਢੰਗ ਨਾਲ ਬਣਾਉਣੇ ਆ, ਜਿਵੇਂ ਕਹਿੰਦੇ ਨੇ ਵੀ ਮੂੰਹ ਮੀਆਂ ਮਿੱਠੂ ਨੇ, ਜਿਨ੍ਹਾਂ ਨੇ ਹੱਥ ਖੜ੍ਹੇ ਕਰਨੇ ਨੇ, ਕੇਵਲ ਯੈਸ ਮੈਨ ਹੋਣਾ, ਸਿਰਫ ਪਾਰਟੀ ਦਾ ਨੁਕਸਾਨ ਕਰਨਾ ਔਰ ਜੀ ਹਜ਼ੂਰੀਏ ਬਣ ਕੇ ਪਾਰਟੀ ਦੇ ਹਿੱਤਾਂ ਦੀ ਕੋਈ ਗੱਲ ਹੀ ਨਹੀਂ ਕਰੀ, ਉਹ ਤਾਂ ਭਾਵੇਂ ਤੁਸੀਂ ਜਿੰਨੇ ਮਰਜ਼ੀ ਇਕੱਠੇ ਕਰ ਲਓ। ਪਿਛਲੇ ਦਿਨੀ ਕੀ ਹੋਇਆ, ਯੂਥ ਅਕਾਲੀ ਦਲ, ਐਸ ਓ ਆਈ, ਇਸਤਰੀ Akali Dal, working committee, core committee, S C wing, B C wing, ਉਹਨਾਂ ਦੀਆਂ ਮੀਟਿੰਗਾਂ ਸੱਦ ਕੇ, ਸੌ ਸੌ ਬੰਦਾ ਸੱਦ ਕੇ, ਵਾਰ-ਵਾਰ ਹੱਥ ਖੜ੍ਹੇ ਕਰਾ ਕੇ ਇਹ ਕਹਿਤਾ ਕਿ ਜੀ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ 'ਚ ਭਰੋਸਾ ਹੈ। ਵੀ ਭਰੋਸੇ ਵਾਲੀ ਕਿਹੜੀ ਗੱਲ ਹੈ? ਤੁਹਾਡਾ ਚਾਰ ਸੌ ਬੰਦੇ ਦਾ ਭਰੋਸਾ ਕੀ ਕਰੂਗਾ? ਭਰੋਸਾ ਤਾਂ ਲੋਕਾਂ ਦਾ ਜਿੱਤਣਾ ਨਾ। ਜੇ ਲੋਕਾਂ ਦਾ ਤਾਂ ਭਰੋਸਾ ਹੀ ਨਹੀਂ, ਤੁਸੀਂ ਚਾਰ ਸੌ ਬੰਦਾ ਚਾਹੇ ਇੱਕ ਵਾਰੀ ਹੱਥ ਖੜ੍ਹੇ ਕਰ ਲਓ, ਦੋ ਵਾਰੀ ਹੱਥ ਖੜ੍ਹੇ ਕਰ ਲਓ, ਤੁਸੀਂ ਤਾਂ ਸਾਰਾ ਦਿਨ ਸਾਰੇ ਪੰਜ ਸਾਲ ਤੋਂ ਆਪਾਂ ਹੱਥ ਖੜ੍ਹੇ ਕਰਨ 'ਤੇ ਲੱਗੇ ਹੋਏ ਹਾਂ।
ਲੇਕਿਨ ਤੁਹਾਡੇ ਪੈਰਾਂ ਦੇ ਥੱਲੋਂ ਜ਼ਮੀਨ ਤਾਂ ਖਿਸਕ ਗਈ ਨਾ। ਹੁਣ ਇਸ ਕਰਕੇ ਨਵੀਂ ਜੇ ਕੋਰ ਕਮੇਟੀ ਬਣਦੀ ਹੈ, ਉਹਨਾਂ ਲੋਕਾਂ ਦੀ ਕੋਰ ਕਮੇਟੀ ਬਣਨੀ ਹੈ ਨਾ ਜਿਨ੍ਹਾਂ ਨੇ ਕੋਈ ਰਾਏ ਤਾਂ ਦੇਣੀ ਨਹੀਂ। ਉਹਨਾਂ ਨੇ ਤਾਂ ਇੱਕੋ ਗੱਲ ਕਹਿਣੀ ਹੈ ਕਿ ਜੀ ਅਸੀਂ ਪ੍ਰਧਾਨ ਜੀ ਦੇ ਨਾਲ ਆ।
ਨਹੀਂ, ਜਾਣੀ ਕਿ ਜਿਹੜੇ ਹੱਥ ਖੜੇ ਕਰਦੇ ਨੇ ਉਹ ਹਲਕਾ ਇੰਚਾਰਜ ਵੀ ਨੇ, ਕੋਈ ਇਹ ਵੀ ਲਾ ਲਓ ਵੀ ਵੱਡੇ ਲੀਡਰ ਨੇ, ਡਿਸਟ੍ਰਿਕਟ ਲੀਡਰ ਲਾ ਲਓ, ਜਾਂ ਵੀ ਉਹਨਾਂ ਦੇ ਪਿੱਛੇ ਬੰਦੇ ਹੈ ਨਹੀਂ, ਉਹਦੇ ਉਹਨਾਂ ਦੇ ਪਿੱਛੇ ਵੋਟਾਂ ਹੈ ਨਹੀਂ।
ਦੇਖੋ, ਸਾਰੇ ਨੋਮੀਨੇਟਡ ਬੰਦੇ ਨੇ। ਲੋਕਾਂ ਦੇ ਆਧਾਰ ਕੀ ਹੈ ਤੁਹਾਡਾ ਕਿ ਹੁਣ ਅਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਹੈ, ਸਮੇਤ ਬਠਿੰਡਾ ਔਰ ਫਰੀਦਕੋਟ, ਜਿੱਥੇ ਸਾਡੀ ਪਰਫਾਰਮੈਂਸ ਬਹੁਤ ਅੱਛੀ ਰਹੀ ਹੈ, ਉਹਨਾਂ ਨੂੰ ਇਨਕਲੂਡ ਕਰਕੇ ਤੇਰਾਂ ਪਰਸੈਂਟ ਵੋਟ ਜਿਹੜੀ ਹੈ ਉਹ ਅਕਾਲੀ ਦਲ ਨੂੰ ਪਈ ਹੈ। ਜੇ ਬਠਿੰਡਾ ਤੇ ਫਰੀਦਕੋਟ ਨੂੰ ਅਸੀਂ ਪਾਸੇ ਕਰ ਦਈਏ ਤਾਂ ਮੇਰਾ ਖਿਆਲ ਹੈ ਕਿ ਸਮੁੱਚੇ ਪੰਜਾਬ ਚੋਂ ਅੱਠ ਪਰਸੈਂਟ ਵੋਟ ਜਿਹੜੀ ਹੈ ਉਹ ਅਕਾਲੀ ਦਲ ਨੂੰ ਪਈ ਹੈ। ਇੱਥੇ ਕੋਈ ਕੈਂਡੀਡੇਟਾਂ ਦੀ ਜ਼ਮਾਨਤ ਜ਼ਬਤ ਨਹੀਂ ਹੋਈ, ਇੱਥੇ ਤਾਂ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ, ਕਿਉਂਕਿ ਪਾਰਟੀ ਦੀ ਪਰਫਾਰਮੈਂਸ ਜਿਹੜੀ ਹੈ ਉਹ ਚੋਣ ਕਮਿਸ਼ਨ ਦੇ ਜਿਹੜੇ ਨਿਯਮ ਨੇ ਉਹਦੇ 'ਚ ਤੁਹਾਨੂੰ ਘੱਟੋ ਘੱਟ ਸੋਲਾਂ ਪਰਸੈਂਟ ਵਨ ਸਿਕਸਥ ਵੋਟ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ, ਤਾਂ ਪਾਰਟੀ ਜਿਹੜੀ ਹੈ ਉਹਦੀ ਜ਼ਮਾਨਤ ਬਚਦੀ ਹੈ। ਇਸ ਕਰਕੇ ਜਿਹੜੇ ਨੋਮੀਨੇਟਡ ਬੰਦੇ ਨੇ, ਜਿਹੜੇ ਵਾਰ-ਵਾਰ ਲੋਕਾਂ ਨੇ ਰਿਜੈਕਟ ਕਰਤੇ, ਉਹਨਾਂ ਤੋਂ ਤੁਸੀਂ ਹੱਥ ਖੜੇ ਕਰਾ ਲਓ, ਕੁਛ ਕਰਾਈ ਚੱਲੋ। ਜੇ ਪੰਜ ਸੌ ਬੰਦੇ ਦੇ ਹੱਥ ਦੇ ਵਿੱਚ ਵੋਟ ਹੁੰਦੀ ਤਾਂ ਪਾਰਟੀ ਦੀ ਦੁਰਦਸ਼ਾ ਕਿਉਂ ਹੁੰਦੀ? ਗੱਲ ਤਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਹੈ ਕਿ ਜੋ ਸਰਕਾਰ ਦੇ ਸਮੇਂ 'ਚ ਗਲਤੀਆਂ ਹੋਈਆਂ ਔਰ ਆਪ ਹੁਦਰੇ ਫੈਸਲੇ ਹੋਏ, ਉਹਨਾਂ ਫੈਸਲਿਆਂ ਦੇ ਉੱਤੇ ਜੇ ਕੋਈ ਸੀਨੀਅਰ ਆਗੂ ਕੋਈ ਆਪਣਾ ਸੁਝਾਅ ਦੇ ਰਿਹਾ ਹੈ, ਕੋਈ ਪਾਰਟੀ ਨੂੰ ਤਕੜਾ ਕਰਨ ਲਈ ਕੋਈ ਚੰਗੀ ਰਾਏ ਦੇ ਰਿਹਾ ਹੈ, ਬਲਕਿ ਉਹਨੂੰ ਉਹ 'ਤੇ ਸੰਵਾਦ ਹੋਣਾ ਚਾਹੀਦਾ ਹੈ, ਉਹ 'ਤੇ ਆਪਸ ਦੇ ਵਿੱਚ ਡਿਸਕਸ਼ਨ ਹੋਣੀ ਚਾਹੀਦੀ ਹੈ ਔਰ ਉਹਨਾਂ ਦੇ ਗਲਤੀਆਂ ਦੇ ਉੱਤੇ ਦੁਬਾਰਾ ਗੌਰ ਕਰਕੇ ਉਹਨੂੰ ਸੁਧਾਰ ਕਰਨਾ ਚਾਹੀਦਾ। ਅਸੀਂ ਕੀ ਕਰ ਰਹੇ ਹਾਂ ਕਿ ਜਿਹੜਾ ਯੈਸ ਮੈਨ ਹੈ ਉਹਨੂੰ ਅਸੀਂ ਮੰਨਦੇ ਹਾਂ ਕਿ ਪਾਰਟੀ ਦਾ ਵਫਾਦਾਰ ਹੈ। ਜਿਹੜਾ ਬੰਦਾ ਪਾਰਟੀ ਦੇ ਸੁਧਾਰ ਲਈ ਕੋਈ ਆਗੂ ਰਾਏ ਦਿੰਦਾ ਉਹਨੂੰ ਅਸੀਂ ਕਹਿੰਦੇ ਬਾਗੀ ਹੈ। ਹੁਣ ਤੁਸੀਂ ਦੱਸੋ, ਕੋਰ ਕਮੇਟੀ 'ਚ ਅਸੀਂ ਹੋਈਏ ਜਾਂ ਨਾ ਹੋਈਏ, ਲੋਕਾਂ ਦੀ ਆਵਾਜ਼ ਨੂੰ ਤਾਂ ਨਹੀਂ ਮੋੜ ਸਕਦੇ। ਜਦੋਂ ਲੋਕਾਂ 'ਚ ਗੱਲ ਕਰਦੇ ਹੋ, ਉਹ ਕਹਿੰਦੇ ਜੀ ਜਿੰਨਾ ਮਰਜ਼ੀ ਕੁਛ ਕਰ ਲਓ, ਭਾਵੇਂ ਕੋਰ ਕਮੇਟੀਆਂ ਬਦਲ ਲਓ, ਵਰਕਿੰਗ ਕਮੇਟੀਆਂ ਬਦਲ ਲਓ, ਤੁਸੀਂ ਜੋ ਮਰਜ਼ੀ ਕਰੀ ਚੱਲੋ, ਤੁਹਾਡੇ ਉੱਤੇ ਭਰੋਸਾ ਹੈ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਣਾ ਜਿਹੜਾ ਪੁਰਾਣਾ ਕੰਮ ਕਰਨ ਦਾ ਤੌਰ ਤਰੀਕਾ ਨਾ ਜੀ, ਤੇ ਜਿਹਦੇ ਨਾਲ ਪਾਰਟੀ ਦਾ ਨੁਕਸਾਨ ਹੋਇਆ, ਉਹਨੂੰ ਬਦਲਣਾ ਚਾਹੀਦਾ ਹੈ।
ਬਿਲਕੁਲ। ਵੈਸੇ ਬਾਬੂ ਜੀ, ਕੀ ਸਿਸਟਮ ਕੀ ਆ ਪਾਰਟੀ ਦਾ, ਸਿਸਟਮ ਕੀ ਆ? ਪ੍ਰਧਾਨ ਕਿੰਨੇ ਸਮੇਂ ਬਾਅਦ ਚੇਂਜ ਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ? ਜਿਹੜੀਆਂ ਕੰਡੀਸ਼ਨਾਂ ਨੇ ਉਹ ਕੀ ਨੇ? ਤੇ ਜੇ ਕੋਰ ਕਮੇਟੀ ਭੰਗ ਕਰਤੀ ਤਾਂ ਕੌਣ ਦੇਖਦੇ ਨੇ? ਕੋਈ ਡੈਲੀਗੇਟ ਦੇਖਦੇ ਨੇ ਜਾਂ ਕੀ ਕੀ ਸਿਸਟਮ?
ਦੇਖੋ, ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਪ੍ਰਾਇਮਰੀ ਮੈਂਬਰ ਬਣਦੇ ਨੇ, ਪਿੰਡ ਪੱਧਰ ਤੋਂ ਅਸੀਂ ਵੋਟਰ ਬਣਾਉਂਦੇ ਹਾਂ। ਉਹ ਮੈਂਬਰਸ਼ਿਪ ਕੇਵਲ ਦਸ ਰੁਪਏ ਦੀ ਹੈ। ਜਦੋਂ ਅਸੀਂ ਸਰਕਲ ਦੇ ਵਿੱਚ ਪਿੰਡ ਲੈਵਲ 'ਤੇ ਭਰਤੀ ਕਰ ਲਈ ਤਾਂ ਉਹਦੇ ਸੌ ਮੈਂਬਰ ਮਗਰ ਇੱਕ ਸਰਕਲ ਦਾ ਡੈਲੀਗੇਟ ਬਣ ਜਾਂਦਾ ਹੈ। ਜਿੰਨੇ ਸਰਕਲਾਂ ਦੇ ਡੈਲੀਗੇਟ ਨੇ ਉਹਨਾਂ ਦੇ ਵਿੱਚੋਂ ਪੱਚੀ ਸਰਕਲ ਡੈਲੀਗੇਟਾਂ ਦੇ ਮਗਰ ਇੱਕ ਡੈਲੀਗੇਟ ਜਿਹੜਾ ਹੈ ਉਹ ਜ਼ਿਲ੍ਹੇ ਦਾ ਬਣਦਾ ਹੈ।
ਇਮੇਜਿਨ ਕਰ ਲਓ ਕਿ ਸੰਗਰੂਰ ਜ਼ਿਲ੍ਹਾ ਹੈਗਾ, ਇਹਦੇ ਵਿੱਚ ਸਾਰੇ ਜ਼ਿਲ੍ਹੇ 'ਚੋਂ ਤਿੰਨ ਸੌ ਡੈਲੀਗੇਟ ਬਣ ਗਿਆ ਜ਼ਿਲ੍ਹਾ ਲੈਵਲ ਦਾ। ਉਹ ਜਿਹੜੇ ਜ਼ਿਲ੍ਹਾ ਲੈਵਲ ਦੇ ਡੈਲੀਗੇਟ ਨੇ, ਉਹ ਸਟੇਟ ਲੈਵਲ ਦੇ ਡੈਲੀਗੇਟਾਂ ਨੂੰ ਚੁਣਦੇ ਨੇ। ਉਹਦੀ ਇੱਕ ਗਿਣਤੀ ਹੈ ਫਿਕਸ ਕਿ ਕਿੰਨੇ ਜਿਹੜੇ ਡੈਲੀਗੇਟ ਨੇ ਸਟੇਟ ਦੇ ਕਿਹੜੇ ਜ਼ਿਲ੍ਹੇ 'ਚੋਂ ਜਾਣੇ ਨੇ। ਹੁਣ ਸੰਗਰੂਰ ਅੰਦਾਜ਼ਾ ਮੇਰੇ ਖਿਆਲ ਅਠਾਈ ਕੁ ਦੇ ਕਰੀਬ ਨੇ। ਉਹ ਸੱਤ ਹਲਕਿਆਂ 'ਚੋਂ ਚਾਰ ਚਾਰ ਡੈਲੀਗੇਟ ਅਸੀਂ ਸਟੇਟ 'ਤੇ ਭੇਜਤੇ। ਉਹ ਜਿਹੜੀ ਬੇਸਿਕ ਜਿਹੜਾ ਚੋਣ ਮੰਡਲ ਹੈ, ਉਹ ਹੈਗਾ ਸਟੇਟ ਡੈਲੀਗੇਟਾਂ ਦਾ। ਉਹ ਤਿੰਨ ਸੌ ਕੋਈ ਡੈਲੀਗੇਟ ਹੋ ਗਏ, ਬਾਕੀ ਹੋਰ ਸੂਬਿਆਂ ਦੇ ਹੋ ਗਏ। ਉਹ ਜਿਹੜੇ ਡੈਲੀਗੇਟ ਨੇ ਉਹ ਪ੍ਰਧਾਨ ਦੀ ਚੋਣ ਕਰਦੇ ਨੇ। ਉਹਦਾ ਵੀ ਤੁਸੀਂ ਅਮਨ ਜੀ ਸਾਰੀ ਗੱਲ ਸਮਝਦੇ ਹੋ, ਜਿਸ ਤਰ੍ਹਾਂ ਇਹ ਚੋਣਾਂ ਹੁੰਦੀਆਂ ਨੇ ਉਸੇ ਤਰ੍ਹਾਂ ਹੀ ਹੁੰਦਾ, ਕਿਉਂਕਿ ਇੱਕ ਦੂਜੇ ਦੇ ਮੈਂਬਰ ਤਾਂ ਜਿਹੜੇ ਵੀ ਡੈਲੀਗੇਟ ਬਣਦੇ ਨੇ ਕੋਈ ਇੰਡੀਪੈਂਡੈਂਟ ਤਾਂ ਹੁੰਦੇ ਨਹੀਂ, ਉਹ ਸਾਰੇ ਇੱਕ ਦੂਜੇ ਲੀਡਰਾਂ ਨਾਲ ਕੰਸਰਨ ਹੁੰਦੇ ਨੇ। ਉਹ ਫਿਰ ਉੱਥੇ ਜਾ ਕੇ ਨਾਂ ਪੇਸ਼ ਕਰਕੇ ਕੋਈ ਫਾਰਮੈਲਿਟੀ ਨਹੀਂ ਆਪਾਂ ਕਹਿੰਦੇ ਵੀ ਉਹ ਚੋਣ ਕਰਾਉਣ ਵਾਸਤੇ ਚੋਣ ਕਰਨ ਨਿਯੁਕਤ ਹੋ ਗਏ, ਉਹਨਾਂ ਨੇ ਪ੍ਰਧਾਨ ਜੀ ਦਾ ਨਾਂ ਪੇਸ਼ ਕਰਤਾ, ਫਿਰ ਉਹਦਾ ਨਾਂ ਕਿਸੇ ਨੇ ਤਾਈਦ ਕਰਤਾ ਦੂਜੇ ਆਗੂ ਨੇ, ਤੀਜੇ ਨੇ ਉਹਦੀ ਮਜ਼ੀਦ ਕਰਤੀ, ਫਿਰ ਪੁੱਛ ਲਿਆ ਚੋਣਕਾਰ ਮੰਡਲ ਵੱਲੋਂ ਕਿ ਜੀ ਕੋਈ ਹੋਰ ਕੈਂਡੀਡੇਟ ਦਾ ਨਾਂ ਦਿਓ। ਕੈਂਡੀਡੇਟ ਦਾ ਨਾਂ ਤਾਂ ਦੂਜਾ ਆ ਹੀ ਨਹੀਂ ਸਕਦਾ, ਜਦੋਂ ਸਾਰੇ ਹੀ ਜਿਹੜੇ ਡੈਲੀਗੇਟ ਨੇ ਉਹ ਇੱਕੋ ਹੀ ਮਤਲਬ ਉਸਦੇ ਬਣਾਏ ਹੋਏ ਨੇ। ਹੁਣ ਉਹ ਡੈਲੀਗੇਟਾਂ ਦੀ ਹੀ ਜੇ ਮਤਲਬ ਚੋਣ ਕਮਿਸ਼ਨ ਕੋਲ ਲਿਸਟ ਜਾਂਦੀ ਹੈ। ਔਰ ਪਾਰਟੀ ਦੇ ਸੰਵਿਧਾਨ ਦੇ ਵਿੱਚ ਇਕੱਲੀ ਵਰਕਿੰਗ ਕਮੇਟੀ ਹੈ, ਕੋਰ ਕਮੇਟੀ ਦਾ ਪ੍ਰਧਾਨ ਪਾਰਟੀ ਦੇ ਸੰਵਿਧਾਨ ਹੀ ਨਹੀਂ। ਲੇਕਿਨ ਪਿੱਛੇ ਜੇ ਪਾਰਟੀ ਦੇ ਕੰਮ ਨੂੰ ਸੁਚਾਰੂ ਰੂਪ 'ਚ ਚਲਾਉਣ ਵਾਸਤੇ, ਪਾਰਟੀ ਦੇ ਮੁੱਦਿਆਂ ਨੂੰ ਵਿਸਥਾਰ ਦੇ ਨਾਲ ਡਿਸਕਸ ਕਰਨ ਵਾਸਤੇ, ਤਾਂ ਕਿ ਕੁਦਰਤੀ ਗੱਲ ਹੈ ਕਿ ਜਿੰਨੀ ਹਾਊਸ ਦੀ ਗਿਣਤੀ ਘੱਟ ਹੋਊਗੀ ਉਹਨਾਂ ਮੁੱਦੇ ਥੋੜ੍ਹੇ ਜਿਹੇ ਜ਼ਿਆਦਾ ਜਿਹੜਾ ਹੈ ਬਰੀਕੀ ਤੱਕ ਤੇ ਉਹ ਜਿਹੜੇ ਨੇ ਵਿਚਾਰੇ ਜਾ ਸਕਦੇ ਨੇ।
ਠੀਕ ਹੈ ਸਰ, ਆਪਾਂ
ਲੇਕਿਨ ਕੋਰ ਕਮੇਟੀ ਜਦੋਂ ਕੋਈ ਡਿਸੀਜਨ ਲੈ ਲੈਂਦੀ ਹੈ, ਉਹਦੇ ਉੱਤੇ ਫਿਰ ਜਿਹੜੀ ਮੋਹਰ ਹੈ ਉਹ ਤਾਂ ਫਿਰ ਵੀ ਵਰਕਿੰਗ ਕਮੇਟੀ ਤੋਂ ਹੀ ਲੱਗਦੀ ਹੈ।
ਠੀਕ ਹੈ।
ਕੋਈ ਵੀ ਮਤਾ ਕੋਰ ਕਮੇਟੀ ਨਹੀਂ ਪਾਸ ਕਰ ਸਕਦੀ। ਕੋਰ ਕਮੇਟੀ ਨੇ ਆਪਣੀ ਰਾਏ ਦਿੱਤੀ, ਉਹ ਜਿਹੜਾ ਰਾਏ ਦਿੱਤੀ ਹੈ ਉਹਨੂੰ ਫਿਰ ਅਸੀਂ ਵਰਕਿੰਗ ਕਮੇਟੀ 'ਚੋਂ ਪਾਸ ਕਰਾਉਂਦੇ ਹਾਂ। ਇਸ ਕਰਕੇ ਸੰਭਾ ਪਾਰਟੀ ਦੇ ਸੰਵਿਧਾਨ 'ਚ ਕੇਵਲ ਵਰਕਿੰਗ ਕਮੇਟੀ ਹੈ। ਕੋਰ ਕਮੇਟੀ ਜਿਹੜੀ ਆ ਉਹ ਪਾਰਟੀ ਦੇ ਪ੍ਰਧਾਨ ਜਿਹੜੇ ਹੁੰਦੇ ਨੇ, ਉਹ ਪ੍ਰਧਾਨ ਸਾਹਿਬ ਆਪਣੀ ਇੱਕ ਇਹ ਸਮਝੋ ਵੀ ਸਾਥੀਆਂ ਦੀ, ਸੀਨੀਅਰ ਸਾਥੀਆਂ ਦੀ ਇੱਕ ਕਮੇਟੀ ਬਣਾ ਕੇ ਤਾਂ ਕਿ ਉਹ ਤੋਂ ਗਾਹੇ ਬਗਾਹੇ ਰਾਏ ਲਈ ਜਾ ਸਕੇ। ਪਰ ਪਿਛਲੇ ਸਮੇਂ 'ਚ ਤਾਂ ਸਾਰਾ ਕੁਝ ਉਲਟ ਪੁਲਟ ਹੋ ਗਿਆ। ਕੋਰ ਕਮੇਟੀ ਵੀ ਕਹਿੰਦੀ ਹੈ ਪ੍ਰਧਾਨ ਜੀ ਤੁਹਾਨੂੰ ਅਧਿਕਾਰ ਦੇ ਤੇ, ਅਸੀਂ ਤਾਂ ਅਧਿਕਾਰ ਦੇਣ 'ਤੇ ਹੀ ਲੱਗੇ ਰਹਿੰਦੇ ਹਾਂ। ਜੇ ਕਿਤੇ ਸੰਵਾਦ ਹੋਵੇ ਪਾਰਟੀ ਦੇ ਵਿੱਚ, ਉਸੇ ਤਰ੍ਹਾਂ ਸੰਗਤ ਰੂਪੀ ਫੈਸਲੇ ਹੋਣ, ਤਾਂ ਮੈਨੂੰ ਲੱਗਦਾ ਕਿ ਜੋ ਹਾਲਤ ਅੱਜ ਪਾਰਟੀ ਦੇ ਬਣੇ ਨੇ ਇਹ ਬਿਲਕੁਲ ਨਹੀਂ ਸੀ ਬਣਨੇ। ਭਾਵੇਂ ਕੈਂਡੀਡੇਟਾਂ ਦਾ ਫੈਸਲਾ ਹੈ, ਭਾਵੇਂ ਅਹੁਦੇਦਾਰੀਆਂ ਦੇਣ ਦਾ ਫੈਸਲਾ ਹੈ। ਦੇਖੋ ਲੋਕ ਸਾਨੂੰ ਮਜ਼ਾਕ ਕਰਨ ਲੱਗੇ। ਪਿਛਲੇ ਸਮੇਂ 'ਚ ਕੀ ਹੋਇਆ ਕਿ ਪੋਲੀਟੀਕਲ ਅਫੇਅਰ ਕਮੇਟੀ ਬਣਾਤੀ, ਚਲੋ ਬਣਨੀ ਚਾਹੀਦੀ ਹੈ ਕੋਈ ਸੀਨੀਅਰ ਬੰਦਿਆਂ ਦੀ, ਦੋ ਢਾਈ ਸੌ ਮੈਂਬਰ ਬਣਾਤਾ ਜੀ। ਬਾਅਦ ਦੇ ਵਿੱਚ ਖਾਲੀ ਬਲੈਂਕ ਜਿਹੜੇ ਸੀਗੇ ਉਹ ਲੈਟਰ ਭੇਜਤੇ, ਅਪੁਆਇੰਟਮੈਂਟ ਲੈਟਰ, ਕਿ ਜਿਹਨੂੰ ਮਰਜ਼ੀ ਦੇ ਦਿਓ। ਉਹ ਤੁਸੀਂ ਦੇਖੋ ਵੀ ਉਹਦੀ ਹਾਲਤ ਇਹ ਬਣ ਗਈ ਕਿ ਉਹ ਜਿਹੜੇ ਅਪਾਇੰਟਮੈਂਟ ਲੈਟਰ ਸੀਗੇ, ਉਹਨੂੰ ਕੋਈ ਲੈਣ ਨੂੰ ਤਿਆਰ ਨਹੀਂ ਸੀਗਾ, ਉਹ ਰੁਲਦੇ ਫਿਰੀ ਗਏ ਨੇਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਰਾਜਨੀਤਿਕ ਮਾਮਲਿਆਂ ਦੀ ਕਮੇਟੀ ਹੈ, ਪੀ ਏ ਸੀ ਹੈ, ਇਹਦਾ ਮੈਂਬਰ ਬਣ ਜਾਓ। ਉਹਨਾਂ ਨੂੰ ਆਪ ਹੀ ਨਹੀਂ ਪਤਾ ਜਿਨ੍ਹਾਂ ਨੂੰ ਚਿੱਠੀਆਂ ਦਿੱਤੀਆਂ ਨੇ ਕਿ ਪੀ ਏ ਸੀ ਦਾ ਮੈਂਬਰ ਹੈ।
ਬਿਲਕੁਲ ਬਾਬੂ ਜੀ, ਤੁਸੀਂ ਕਿਹਾ ਕਿ ਵਰਕਿੰਗ ਕਮੇਟੀ ਆ, ਉਹ ਉੱਧਰ ਸੁਖਬੀਰ ਸਿੰਘ ਬਾਦਲ ਦੀ ਉਹ ਗੱਲ ਕਰੂਗੀ, ਸੁਖਬੀਰ ਸਿੰਘ ਬਾਦਲ ਦੀ ਨੇ ਸਾਰੀ ਫਾਰਮੈਲਿਟੀ ਹੁੰਦੀ ਹੈ ਜਾਂ ਜੋ ਵੀ ਹੁੰਦਾ। ਜੇ ਹੁਣ ਤੁਸੀਂ ਮੰਨਦੇ ਹੋ ਕਿ ਵਰਕਿੰਗ ਕਮੇਟੀ ਸਾਰੀ ਉੱਧਰ ਆ, ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਫਿਰ ਤੁਹਾਡੀ ਸੋਚ ਕੀ ਆ, ਤੁਹਾਡੀ ਥਿੰਕਿੰਗ ਕੀ ਆ, ਤੁਸੀਂ ਕਿਸ ਤਰੀਕੇ ਨਾਲ ਮਤਲਬ ਅੱਗੇ ਵਾਲਾ ਕੋਈ ਫੈਸਲਾ ਲਵੋਗੇ?
ਇੱਥੇ ਵਰਕਿੰਗ ਕਮੇਟੀ ਬਦਲਣ ਦਾ ਜਾਂ ਕੋਈ ਸੰਵਿਧਾਨ ਬਦਲਣ ਦੀ ਗੱਲ ਨਹੀਂ ਹੈ। ਜਦੋਂ ਲੋਕਾਂ ਦੀ ਜਨਮਤ, ਲੋਕਾਂ ਦਾ ਫੈਸਲਾ ਤੁਹਾਡੇ ਉਲਟ ਆ ਜਾਂਦਾ ਹੈ, ਤਾਂ ਸਾਡੀ ਲੀਡਰਸ਼ਿਪ ਦਾ ਫਰਜ਼ ਬਣਦਾ ਕਿ ਅਸੀਂ ਪਿੱਛੇ ਹੋ ਜਾਈਏ, ਨਵੀਂ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਪਾਰਟੀ ਮਜ਼ਬੂਤ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਦੁਬਾਰੇ ਪਾਰਟੀ ਦੇ ਪ੍ਰਤੀ ਬਣੇ। ਗੱਲ ਤਾਂ ਸਿਰਫ ਇੰਨੀ ਹੈ। ਹੁਣ ਜੇ ਤੁਸੀਂ ਕਹਿੰਦੇ ਹੋ ਪਾਰਟੀ ਦੇ ਅੰਦਰ ਕਿਹੜਾ ਕੋਈ ਦੋ ਧੜੇ ਸੀ ਜਾਂ ਕੋਈ ਕੰਪੀਟੀਸ਼ਨ ਹੈ, ਪਿਛਲੇ ਵਾਰੀ ਭਰਤੀ ਹੋਈ ਹੈ ਦੋ ਹਜ਼ਾਰ ਉੱਨੀ ਦੇ ਵਿੱਚ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਭਰਤੀ ਕੀਤੀ ਹੈ। ਉਹ ਭਰਤੀ ਦੇ ਵਿੱਚ ਅਸੀਂ ਆਪਣੇ ਜਿਹੜੇ ਸੀਨੀਅਰ ਬੰਦੇ ਸੀਗੇ ਨੋਮੀਨੇਟ ਹੀ ਕੀਤੇ ਨਾ, ਉਹਨਾਂ ਨੂੰ ਅਸੀਂ ਸਟੇਟ ਦੀ ਬਾਡੀ 'ਚ ਭੇਜਤਾ। ਜਦੋਂ ਸਟੇਟ ਬਾਡੀ 'ਚ ਬੰਦੇ ਹੀ ਸਾਡੇ ਭੇਜੇ ਹੋਏ ਨੇ, ਉੱਥੇ ਇੱਕ ਦੂਜੇ ਦਾ ਮੁਕਾਬਲਾ ਕਰਨ ਦਾ ਕਿੱਥੇ? ਇਸ ਕਰਕੇ ਹੈਗਾ ਵੀ ਇਹ ਗੱਲ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨਹੀਂ ਹੈ, ਇਕੱਲੇ ਕੋਈ ਇਲੈਕਸ਼ਨ ਕਰਾਉਣ ਦੀ ਗੱਲ ਨਹੀਂ ਹੈ, ਇਹ ਤਾਂ ਗੱਲ ਲੋਕਾਂ ਦੀ ਹੈ ਕਿ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ, ਤੁਸੀਂ ਆਪਣੀ ਲੀਡਰਸ਼ਿਪ ਬਦਲੋ ਤਾਂ ਕਿ ਜਿਹੜਾ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਜਿਹਦਾ ਇਤਿਹਾਸ ਜਿਹੜਾ ਬੜੀਆਂ ਕੁਰਬਾਨੀਆਂ ਵਾਲਾ ਅਤੇ ਬੜਾ ਵਿਲੱਖਣ ਇਤਿਹਾਸ ਹੈ, ਪੰਜਾਬ ਦੇ ਦੇਸ਼ ਲਈ ਲੜਿਆ, ਪੰਜਾਬ ਦੇ ਸਾਰੇ ਮੁੱਦਿਆਂ 'ਤੇ ਅਕਾਲੀ ਦਲ ਨੇ ਲੜਿਆ, ਉਹਨੂੰ ਆਪਾਂ ਬਹਾਲ ਕਰ ਸਕੀਏ। ਜੇ ਸਿਰਫ ਇੱਕ ਜਿੱਦ ਰੱਖੀਏ ਕਿ ਵੀ ਪਾਰਟੀ ਗਿਰੇ ਢੱਠੇ ਖੂਹ 'ਚ, ਕੇਵਲ ਅਸੀਂ ਪ੍ਰਧਾਨਗੀ ਦੀ ਲੜਾਈ ਲੜ ਰਹੇ ਹਾਂ, ਉਹ ਤਾਂ ਚਲੋ ਮੈਂ ਮੰਨ ਸਕਦਾ ਜੇ ਇਹ ਸੋਚ ਹੈ। ਜੇ ਸਾਡੀ ਸੋਚ ਹੈ ਪ- ਪੰਜਾਬ ਦੀ ਅਗਵਾਈ ਕਰਨ ਦੀ, ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦੀ, ਜਾਂ ਦਿੱਲੀ ਦੀ ਸਰਕਾਰ ਨਾਲ ਲੜਾਈ ਲੜਨ ਦੀ, ਆਪਣੇ ਹੱਕਾਂ ਲਈ ਅਸੀਂ ਸੰਘਰਸ਼ ਕਰੀਏ, ਲੋਕਾਂ ਨੂੰ ਸਾਡੇ 'ਤੇ ਭਰੋਸਾ ਹੋਵੇ ਅਤੇ ਫਿਰ ਅਸੀਂ ਦੁਬਾਰਾ ਸਰਕਾਰ ਬਣਾਉਣ ਜੋਗੇ ਹੋ ਜਾਈਏ। ਜੇ ਇਕੱਲੀ ਪ੍ਰਧਾਨਗੀ ਤੱਕ ਸੀਮਤ ਰਹਿਣਾ ਫਿਰ ਤਾਂ ਲੋੜ ਹੀ ਨਹੀਂ ਹੈ ਕਿਸੇ ਦੀ। ਫਿਰ ਤਾਂ ਆਪਣੇ ਦੋ ਚਾਰ ਸੌ ਪੰਜ ਸੌ ਬੰਦਾ ਹੈਗਾ, ਉਹ ਆਰਾਮ ਨਾਲ ਜਾਂਦਾ ਅਤੇ ਆਪਣਾ ਫਤਿਹ ਬੁਲਾ ਕੇ ਵਾਪਸ ਆ ਜਾਂਦਾ। ਉਹ ਜਿਵੇਂ ਕਹਿਣ ਵਾਲਿਆਂ ਵਾਂਗੂ ਉਹ ਜੈਕਾਰੇ ਛੱਡ ਕੇ ਖੁਸ਼ ਹੋ ਜਾਂਦੇ ਨੇ ਅਤੇ ਲੋਕਾਂ ਨੇ ਫੈਸਲਾ ਲਈ ਰੱਖਿਆ ਅਤੇ ਲੋਕਾਂ ਨੂੰ ਨਹੀਂ ਮੋੜਿਆ। ਲੋਕਾਂ ਨੂੰ ਤਾਂ ਉਹਨਾਂ ਦਾ ਵਿਸ਼ਵਾਸ ਜਿੱਤਣਾ ਜ਼ਰੂਰੀ ਹੈ। ਇਸ ਕਰਕੇ ਹੁਣ ਕੋਰ ਕਮੇਟੀਆਂ, ਵਰਕਿੰਗ ਕਮੇਟੀਆਂ ਔਰ ਜਿੰਨੇ ਵੀ ਸਾਡੇ ਧੜੇ ਨੇ, ਜਿੰਨੀਆਂ ਵਿੰਗ ਨੇਗੇ, ਇਹ ਸਾਰੇ ਵਿੰਗਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕਰਤਾ। ਇਸ ਕਰਕੇ ਬਿਹਤਰ ਇਹੀ ਹੈ, ਸਿਆਣਾ ਬੰਦਾ ਆਗੂ ਉਹ ਹੁੰਦਾ ਜਿਹੜਾ ਪਾਰਟੀ ਨੂੰ ਬਚਾਵੇ, ਔਰ ਤਾਂ ਕਿ ਇਹ ਕਿਹੜਾ ਕੋਈ ਕੁੰਭ ਦਾ ਮੇਲਾ ਹੈ। ਮੰਨ ਲਓ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਜਾਂਦੇ ਨੇ, ਦੋ ਸਾਲ ਨੂੰ, ਛੇ ਮਹੀਨੇ ਨੂੰ ਲੋ ਫਿਰ ਮਾਹੌਲ ਬਣੇ। ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈ, ਨੈਸ਼ਨਲ ਪਾਰਟੀ ਕਾਂਗਰਸ ਹੈ। ਲੋਕਾਂ ਦੇ ਇੱਕ ਪਰਸੈਪਸ਼ਨ ਬਣ ਗਈ ਕਿ ਰਾਹੁਲ ਗਾਂਧੀ ਨੂੰ ਲੋਕ ਪੱਪੂ ਕਹਿਣ ਲੱਗੇ ਕਿ ਜਿੰਨਾ ਚਿਰ ਰਾਹੁਲ ਗਾਂਧੀ ਹੈ ਕਾਂਗਰਸ ਨਹੀਂ ਜਿੱਤ ਸਕਦੀ। ਤੇ ਉਹ ਇੰਨੀ ਪੁਰਾਣੀ ਪਾਰਟੀ ਨੇ ਕੀ ਫੈਸਲਾ ਲਿਆ ਕਿ ਰਾਹੁਲ ਗਾਂਧੀ ਜੋ ਗਾਂਧੀ ਪਰਿਵਾਰ ਸੀ ਪਿੱਛੇ ਹਟ ਗਿਆ, ਉਹਨਾਂ ਨੇ ਖੜਗੇ ਸਾਹਿਬ ਨੂੰ ਪ੍ਰਧਾਨ ਬਣਾਤਾ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਇਲੈਕਸ਼ਨ ਲੜ ਲਈ। ਲੇਕਿਨ ਜਿਹੜਾ ਗਾਂਧੀ ਪਰਿਵਾਰ ਦਾ ਪਾਰਟੀ ਦੇ ਅੰਦਰ ਦਬਦਬਾ ਹੈਗਾ ਉਹ ਤਾਂ ਉਸੇ ਤਰ੍ਹਾਂ ਕਾਇਮ ਰਿਹਾ ਨਾ। ਹੁਣ ਉਹ ਜਿਹੜੀ ਪਾਰਟੀ ਧਰਾਤਲ ਤੇ ਚਾਲੀ ਸੀਟਾਂ ਤੇ ਬਾਗੀ ਸੀ, ਅੱਜ ਉਹ ਸੌ ਸੀਟ ਤੇ ਬਾਗੀ। ਤੇ ਅੱਜ ਐਲ ਓ ਪੀ ਕੌਣ ਹੈ ਜੀ? ਰਾਹੁਲ ਗਾਂਧੀ। ਸਾਡੀ ਵੀ ਇਹੀ ਹੈ ਕਿ ਜਦੋਂ ਕੋਈ ਮੁੱਖ ਮੰਤਰੀ ਵਾਲੀ ਗੱਲ ਹੈ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਜਾਣ। ਸਾਨੂੰ ਕੀ ਕਹਿੰਦੇ ਨੇ, ਸਾਡੇ ਲੀਡਰ ਨੇ, ਅਸੀਂ ਹੁਣ ਇੰਨਾ ਚਿਰ ਸਾਰੀ ਜ਼ਿੰਦਗੀ ਲਾਈ ਹੈ। ਪਰ ਜੇ ਲੋਕ ਤੁਹਾਨੂੰ ਰਿਜੈਕਟ ਕਰਦੇ ਨੇ ਫਿਰ ਤੁਹਾਨੂੰ ਜਿਹੜਾ ਹੈ ਇਹ ਬਿਲਕੁਲ ਵੀ ਜਿੱਦ ਨਹੀਂ ਕਰਨੀ ਚਾਹੀਦੀ, ਬਿਲਕੁਲ ਆਪਾਂ ਨੂੰ ਹਉਮੈ 'ਚ ਨਹੀਂ ਰਹਿਣਾ ਚਾਹੀਦਾ। ਜੇ ਲੋਕਾਂ ਨੇ ਸਾਨੂੰ ਵਾਰ-ਵਾਰ ਕਹਿ ਤਾ ਕਿ ਜੀ ਤੁਸੀਂ ਇੱਕ ਵਾਰੀ ਪਿੱਛੇ ਹਟੋ, ਇੰਨੀ ਉਹ ਗੱਲ ਹੈ। ਜੇ ਸੀਨੀਅਰ ਸਾਥੀ ਤੁਹਾਡੇ ਰਾਏ ਦੇ ਰਹੇ ਨੇ, ਤੁਸੀਂ ਆਹ ਕੋਰ ਕਮੇਟੀ ਭੰਗ ਕਰਕੇ ਉਹਨੂੰ ਸਾਈਡ ਲਾਈਨ ਤੇ ਕਰੀ ਜਾਂਦੇ ਹੋ। ਸਾਈਡ ਲਾਈਨ ਤੇ ਤੁਸੀਂ ਕਰ ਦੋਗੇ, ਹੱਥ ਖੜ੍ਹੇ ਕਰਨ ਵਾਲੇ ਵਿੱਚ ਸ਼ਾਮਲ ਕਰ ਲਓਗੇ, ਪਰ ਲੋਕ ਲੋਕਾਂ ਦਾ ਫੈਸਲਾ ਹੈ ਨਾ। ਜਾਂ ਲੋਕ ਕਹਿ ਰਹੇ ਨੇ ਸਾਰੇ, ਤੁਸੀਂ ਲੱਖ ਵਾਰੀ ਸਾਈਡ ਲਾਈਨ ਤੇ ਕਰ ਲਓ, ਸਾਈਡ ਲਾਈਨ ਤੇ ਕਿਵੇਂ ਕਰ ਦੋਗੇ?
ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਬਣਾਈ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਤੁਸੀਂ ਵੀ ਉਹਦਾ ਹਿੱਸਾ ਰਹੇ ਹੋ ਕੁਝ ਸਮਾਂ। ਉਸ ਤੋਂ ਬਾਅਦ ਉਹ ਪਾਰਟੀ ਭੰਗ ਕਰਤੀ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਚ ਆਏ। ਹੁਣ ਕੀ ਰਹਿਣ ਵਾਲਾ ਜੇਕਰ ਸੁਖਬੀਰ ਸਿੰਘ ਬਾਦਲ ਬਿਲਕੁਲ ਸਾਈਡ ਨਹੀਂ ਵੱਟਦੇ ਜਾਂ ਪ੍ਰਧਾਨ ਰਹਿੰਦੇ ਨੇ, ਤਾਂ ਤੁਸੀਂ ਬਾਬੂ ਪ੍ਰਕਾਸ਼ ਚੰਦ ਗਰਗ ਜਾ ਸਕਦੇ ਨੇ ਪਾਰਟੀ 'ਚ ਦੁਬਾਰਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਬੈਠ ਕੇ ਗੱਲਬਾਤ ਕਰ ਸਕਦੇ?
ਦੇਖੋ, ਬੜਾ ਸਮਾਂ ਪਰਬਲ ਹੁੰਦਾ ਹੈ ਕੋਈ ਚੀਜ਼। ਜਿਹੜਾ ਹੁਣ ਅੱਜ ਵੀ ਪਾਰਟੀ ਦੇ ਅੰਦਰ ਇਹ ਹਾਲਾਤ ਬਣੇ ਨੇ, ਇਹਨਾਂ ਨੇ ਹਮੇਸ਼ਾ ਨਹੀਂ ਰਹਿਣੇ, ਲੋਕਾਂ ਨੇ ਹਮੇਸ਼ਾ ਇੱਕ ਪਾਸੇ ਚਲੇ ਜਾਣਾ ਹੁੰਦਾ। ਮੈਂ ਸਮਝਦਾ ਸਿਆਣੀ ਲੀਡਰਸ਼ਿਪ ਜੇ ਬੈਠ ਕੇ ਫੈਸਲਾ ਕਰ ਲੂ ਤਾਂ ਵੀ ਠੀਕ ਹੈ, ਨਹੀਂ ਤਾਂ ਲੋਕਾਂ ਨੇ ਫੈਸਲਾ ਕਰਦੇ ਨੇ ਬਈ, ਲੋਕਾਂ ਨੇ ਫੈਸਲਾ ਲੈ ਲੈਣੇ। ਹੁਣ ਤੁਸੀਂ ਮੈਨੂੰ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਕਿਹੜੀ ਕਿਹੜੀ ਪਾਰਟੀ ਨੇ ਜਿਤਾਏ ਨੇ ਜੀ? ਕਿਹੜੀ ਜਥੇਬੰਦਕ ਢਾਂਚਾ ਸੀ ਉਹਨਾਂ ਦਾ? ਕਿਹੜੇ ਉਹ ਪ੍ਰਧਾਨ ਸੀਗੇ, ਕਿਹੜੇ ਸੈਕਟਰੀ ਤੇ ਉੱਤੇ? ਲੋਕਾਂ ਨੇ ਫੈਸਲਾ ਲੈ ਲਿਆ ਕਿ ਯਾਰ ਅਕਾਲੀ ਦਲ ਜਿਹੜਾ ਹੈ ਆਪਣੀਆਂ ਪੁਰਾਣੀਆਂ ਲੀਹਾਂ ਤੇ ਆਉਂਦਾ ਨਹੀਂ, ਇਸ ਕਰਕੇ ਪੰਜਾਬ ਦੇ ਹਿੱਤਾਂ ਲਈ ਇਹ ਇਹਨਾਂ ਦੋਵਾਂ ਨੂੰ ਭਾਈ ਪ੍ਰਵਾਨ ਕਰ ਲਓ। ਇਸ ਕਰਕੇ ਲੋਕ ਪ੍ਰਵਾਨ ਕਰ ਲੈਂਦੇ ਨੇ। ਜਦੋਂ ਲੋਕਾਂ ਨੇ ਫੈਸਲਾ ਲੈ ਲਿਆ, ਕੁਛ ਨਹੀਂ ਕਰ ਸਕਦੇ ਤੁਸੀਂ। ਹੁਣ ਦੇਖੋ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣ ਵਾਲੀ ਹੈ ਤੇ ਲੋਕਾਂ ਨੇ ਇੱਕ ਪਾਸਾ ਕਰਦੇ ਨੇ, ਫਿਰ ਕੀ ਕਰਾਂਗੇ? ਇਸ ਕਰਕੇ ਕੋਈ ਨਿੱਜੀ ਲੜਾਈ ਨਹੀਂ ਹੈ। ਲੜਾਈ ਕੇਵਲ ਇਹ ਹੈ ਕਿ ਆਓ ਆਪਾਂ ਰਲ ਕੇ ਸਿਰ ਜੋੜ ਕੇ ਪਾਰਟੀ ਹਿੱਤਾਂ ਲਈ, ਪੰਜਾਬ ਦੇ ਭਲੇ ਲਈ ਇਸ ਖੇਤਰੀ ਪਾਰਟੀ ਨੂੰ ਡੁੱਬਣ ਤੋਂ ਬਚਾ ਲਈਏ।
ਡੁੱਬਣ ਤੋਂ ਬਚਾ ਲਈਏ। ਔਰ ਕੋਈ ਗੱਲ ਨਹੀਂ, ਬੜੇ ਮੌਕੇ ਆਉਣਗੇ, ਜਦੋਂ ਕੋਈ ਇਸ ਤਰ੍ਹਾਂ ਦਾ ਮੌਕਾ ਆਊਗਾ ਤਾਂ ਲੋਕਾਂ ਨੇ ਤੁਹਾਨੂੰ ਦੁਬਾਰਾ ਪ੍ਰਵਾਨ ਵੀ ਕਰ ਲੈਣਾ।
ਠੀਕ ਹੈ, ਬਿਲਕੁਲ। ਬਾਬੂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੇਸ਼ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਬੰਦ ਲਿਫਾਫੇ 'ਚ ਆਪਣਾ ਸਪਸ਼ਟੀਕਰਨ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਸੌਂਪਿਆ। ਕਿਵੇਂ ਲੱਗਦਾ ਅੱਜ ਬਹੁਤ ਨਿਮਰਤਾ ਨਾਲ, ਪਹਿਲਾਂ ਵੀ ਉਹਨਾਂ ਨੇ ਪਾਇਆ ਸੀ ਕਿ ਪਹੁੰਚਾਂਗੇ ਉੱਥੇ, ਬਹੁਤ ਨਿਮਾਣੇ ਬਣ ਕੇ ਪਹੁੰਚਾਂਗੇ, ਅੱਜ ਪਹੁੰਚੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਨਾ ਜੀ ਇੱਕ ਬਹੁਤ ਵੱਡੀ ਹਸਤੀ ਹੈ। ਉਹ ਸਿਰਮੌਰ ਸਿੱਖਾਂ ਦੀ ਇੱਕ, ਜਿਵੇਂ ਕਹਿਣ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਸਥਾਪਿਤ ਕੀਤਾ ਹੈ। ਉਹਦਾ ਧਾਰਮਿਕ ਪੱਖ ਤੋਂ ਮੈਂ ਉਹਦੇ ਬਾਰੇ ਕੋਈ ਬਿਆਨ ਨਹੀਂ ਦੇਣਾ ਚਾਹੁੰਦਾ, ਕਿਉਂਕਿ ਜਥੇਦਾਰ ਜੀ ਦਾ ਰੁਤਬਾ ਬਹੁਤ ਉੱਚਾ। ਠੀਕ ਹੈ, ਲੋਕ ਕਿੰਤੂ ਪਰੰਤੂ ਕਰਦੇ ਨੇ, ਪਰ ਮੈਂ ਸਮਝਦਾ ਕਿ ਮੈਂ ਰਾਜਨੀਤਿਕ ਉਸ ਬਾਰੇ ਕੋਈ ਨਾ ਕੋਈ ਕਹਿਣ ਦਾ ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਉਸ ਮਾਮਲੇ ਤੇ ਕੋਈ ਆਪਣਾ।
ਜਿਹੜਾ ਬੰਦ ਲਿਫਾਫੇ 'ਚ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ, ਉਹ ਤੇ ਡਿਸਕਸ਼ਨ ਹੋਊ ਹੁਣ ਸਾਰੇ ਜਥੇਦਾਰਾਂ ਦੀ, ਤੇ ਉਸ ਤੋਂ ਬਾਅਦ ਉਹ ਕੋਈ ਨਾ ਕੋਈ ਗੱਲਬਾਤ ਕਰਨਗੇ ਤੇ ਉਹ ਵੀ ਫੈਸਲਾ ਪੂਰਾ ਸੋਚ ਸਮਝ ਕੇ ਤੇ ਚੰਗਾ ਕਰਨਗੇ।
ਹਾਂ ਹਾਂ, ਉਹ ਤਾਂ ਨੇਚਰ ਨੇਚਰ ਨੇਚਰਲੀ ਇਹ ਸਾਰੇ ਸਿੱਖ ਪੰਥ ਨੂੰ, ਸਮੁੱਚੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਉਹ 'ਤੇ ਟਿਕੀਆਂ ਨੇ ਔਰ ਸਾਰੇ ਹੀ ਮਹਿਸੂਸ ਕਰਦੇ ਹਾਂ ਕਿ ਪੰਥ ਔਰ ਪੰਜਾਬ ਦੇ ਭਲੇ ਲਈ ਬਹੁਤ ਹੀ ਕੋਈ ਫੈਸਲਾ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ, ਜਿਹਦੇ ਨਾਲ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਹਕੂਕਾਂ ਲਈ ਲੜਨ ਵਾਲੀ ਜਿਹੜੀ ਪਾਰਟੀ ਅਕਾਲੀ ਦਲ ਹੈ, ਇਹਦੇ 'ਚ ਨਵੀਂ ਜਾਨ ਫੂਕੀ ਜਾਵੇ, ਨਵੀਂ ਹੋਵੇ। ਲੇਕਿਨ ਜਿੱਥੋਂ ਤੱਕ ਉਹਨਾਂ ਦਾ ਰੁਤਬੇ ਦੀ ਗੱਲ ਹੈ, ਉਹਦੇ ਬਾਰੇ ਕੋਈ ਵੀ ਮੈਂ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਠੀਕ ਹੈ, ਬਿਲਕੁਲ ਜੀ। ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਕਮਜ਼ੋਰ ਆ, ਬਹੁਤ ਡਾਊਨਫਾਲ ਆ, ਉਸ ਨੂੰ ਅੱਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਪ ਹੋਵੇ ਪਾਰਟੀ। ਜੇ ਕੋਈ ਵੀ ਅਹੁਦੇਦਾਰੀਆਂ ਨੇ ਜੇ ਪਿੱਛੇ ਕੀਤੀਆਂ ਜਾਣ ਜਾਂ ਅਹੁਦੇਦਾਰੀਆਂ ਛੱਡ ਕੇ ਪਾਰਟੀ ਮਜ਼ਬੂਤ ਹੁੰਦੀ ਆ, ਤਾਂ ਪਾਰਟੀ ਨੂੰ ਪਹਿਲ ਤੌਰ ਤੇ ਮਜ਼ਬੂਤ ਕਰਨਾ ਚਾਹੀਦਾ। ਅਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ, ਇੱਕ ਨਿਮਾਣੇ ਸਿੱਖ ਬਣ ਕੇ ਪਹੁੰਚੇ ਨੇ, ਸਪਸ਼ਟੀਕਰਨ ਦਿੱਤਾ ਬੰਦ ਲਿਫਾਫੇ 'ਚ ਗਿਆਨੀ ਰਘਵੀਰ ਸਿੰਘ ਨੂੰ। ਸੋ ਹੁਣ ਦੇਖਣਾ ਹੋਵੇਗਾ ਕਿ ਸਪਸ਼ਟੀਕਰਨ ਤੋਂ ਬਾਅਦ ਜਿਹੜੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਉਹ ਕਿਸ ਤਰੀਕੇ ਨਾਲ ਅਗਲੀ ਗੱਲਬਾਤ ਜਾਂ ਅਗਲਾ ਫੈਸਲਾ ਕਰਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.